ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਬਠਿੰਡਾ ਦੇ ਬੀਬੀਵਾਲਾ ਰੋਡ ਤੇ ਸਥਿਤ ਇੱਕ ਸ਼ੋਰੂਮ ਦੇ ਵਿੱਚ ਰਾਤ ਕਰੀਬ 2 ਵਜੇ ਲੱਗੀ ਭਿਆਨਕ ਅੱਗ, ਕਰੋੜਾਂ ਰੁਪਏ ਦੇ ਨੁਕਸਾਨ ਦਾ ਲਗਾਇਆ ਜਾ ਰਿਹਾ ਅਨੁਮਾਨ। ਮਿਲੀ ਜਾਣਕਾਰੀ ਮੁਤਾਬਿਕ ਬਠਿੰਡਾ ਦੇ ਬੀਬੀਵਾਲਾ ਰੋਡ ਤੇ ਸਥਿਤ ਇੱਕ ਸ਼ੋਰੂਮ ਦੇ ਵਿੱਚ ਦੇਰ ਰਾਤ ਭਿਆਨਕ ਅੱਗ ਲੱਗ ਗਈ। ਅੱਗ ਦੀ ਸੂਚਨਾ ਤੁਰੰਤ ਫਾਇਰ ਬ੍ਰਿਗੇਡ ਦੇ ਵੱਲੋਂ ਰਾਤ ਕਰੀਬ 2 ਵਜੇ ਦਿੱਤੀ ਗਈ ਅਤੇ ਫਾਇਰ ਬ੍ਰਿਗੇਡ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਰਾਹਤ ਅਤੇ ਬਚਾਅ ਕਾਰਜ ਸ਼ੁਰੂ ਕੀਤਾ ਗਿਆ, ਜਿਸ ਤੋਂ ਬਾਅਦ ਕਰੀਬ ਦਰਜਨ ਤੋਂ ਵੱਧ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ ਵੱਲੋਂ ਕਰੀਬ 6 ਘੰਟੇ ਦੀ ਕੜੀ ਮੁਸ਼ੱਕਤ ਦੇ ਬਾਅਦ ਅੱਗ ਤੇ ਕਾਬੂ ਪਾਇਆ ਗਿਆ ਅਤੇ ਅੱਗ ਤੇ ਕਾਬੂ ਪਾਉਣ ਦੇ ਲਈ ਸ਼ੋਰੂਮ ਦੇ ਅੰਦਰ ਕੰਧਾਂ ਆਦਿ ਵੀ ਤੋੜਨੀਆਂ ਪਈਆਂ ਤਾਂ ਜੋ ਅੱਗ ਨੂੰ ਸਹੀ ਤਰੀਕੇ ਨਾਲ ਬੁਝਾਇਆ ਜਾ ਸਕੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਫਾਇਰ ਬ੍ਰਿਗੇਡ ਵੱਲੋਂ ਕੀਤੇ ਜਾ ਰਹੇ ਰਾਹਤ ਅਤੇ ਬਚਾਅ ਕਾਰਜ ਦੀਆਂ। ਉੱਥੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਸ਼ੋਰੂਮ ਦੇ ਵਿੱਚ ਫਾਇਰ ਸੇਫਟੀ ਦੇ ਯੰਤਰ ਨਹੀਂ ਸਨ, ਜਿਸ ਕਾਰਨ ਵੀ ਅੱਗ ਤੇ ਕੰਟਰੋਲ ਕਰਨ ਦੇ ਵਿੱਚ ਟਾਈਮ ਲੱਗਿਆ। ਦੂਜੇ ਪਾਸੇ ਮਾਲਕਾਂ ਦਾ ਕਹਿਣਾ ਹੈ ਕਿ ਇਸ ਅੱਗ ਦੇ ਵਿੱਚ ਉਹਨਾਂ ਦਾ ਸਭ ਕੁਝ ਖਤਮ ਹੋ ਗਿਆ ਤੇ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ। ਪੂਰੀ ਜਾਣਕਾਰੀ ਦਿਖਾਉਂਦੇ ਹਾਂ ਤੁਹਾਨੂੰ ਇਸ ਖਬਰ ਦੇ ਵਿੱਚ।
ਕੀ ਹੋਇਆ ਕੀ ਹੈ ਇਹ? ਜਿਸ ਤਰ੍ਹਾਂ ਕਿ ਕਿੰਨੇ ਵਜੇ ਅੱਗ ਲੱਗੀ?
2 ਵਜੇ ਇਨਫੋਰਮੇਸ਼ਨ ਮਿਲੀ ਸੀ।
ਤੇ ਫਾਇਰ ਬ੍ਰਿਗੇਡ ਨੂੰ ਕਿੰਨੇ ਵਜੇ ਫੋਨ ਕਰ ਦਿੱਤਾ ਸੀ?
ਉਸ ਤੋਂ ਪਹਿਲਾਂ ਆਈਆਂ ਖੜੀਆਂ ਸੀ।
ਉਸ ਤੋਂ ਪਹਿਲੇ?
ਮੇਰੇ ਆਉਣ ਤੋਂ ਪਹਿਲਾਂ ਆਈਆਂ ਖੜੀਆਂ ਸੀ।
ਅੱਛਾ, 2 ਵਜੇ ਤੋਂ ਪਹਿਲੇ ਆ ਗਈਆਂ ਸੀ ਗੱਡੀਆਂ। ਨੁਕਸਾਨ ਕਿੰਨਾ ਕੁ ਹੋਇਆ ਹੈ?
ਸਾਹਮਣੇ ਵੀਡੀਓ ਬਣ ਦੇਖ ਲਓ, ਸਾਰਾ ਹੀ ਖਤਮ ਹੈ।
ਕਿੰਨੇ ਕਰੋੜ ਰੁਪਏ ਦਾ ਹੋਊਗਾ ਲਗਭਗ?
ਕੁਛ ਨਹੀਂ ਕਰ, ਸਾਰੇ ਖਤਮ ਹੋ ਗਏ ਜੀ।
ਸਾਰਾ ਖਤਮ ਹੋ ਗਿਆ।
ਇਹਨਾਂ ਜੀ ਰਾਤ ਨੂੰ ਕੋਈ ਸਮਝ ਲਓ ਵੀ 11 ਕੁ ਵਜੇ ਦੇ ਕਰੀਬ ਕੋਈ ਅੰਦਰ ਸਪਾਰਕਿੰਗ ਵਗੈਰਾ ਜਾਂ ਕੁਛ ਇਸ ਤਰ੍ਹਾਂ ਦਾ ਕੋਈ ਸ਼ਾਰਟ ਸਰਕਟ ਹੋਇਆਗਾ ਤੇ ਪਰ ਸਾਨੂੰ ਜਿਹੜਾ ਪਤਾ ਲੱਗਿਆ ਉਹ 2:30 ਵਜੇ ਪਤਾ ਲੱਗਿਆਗਾ। 2:15, 2:30 ਵਜੇ ਕਾਲ ਆਇਆਗਾ ਤੇ ਉਦੋਂ ਪਤਾ ਲੱਗਿਆਗਾ।
ਉਹ ਤਾਂ ਫਾਇਰ ਬ੍ਰਿਗੇਡ ਵਾਲਿਆਂ ਨੂੰ ਕਿੰਨੇ ਕੁ ਵਜੇ ਤੱਕ ਕਾਲ ਕਰ ਦਿੱਤੀ ਗਈ ਸੀ?
ਹਾਂਜੀ?
ਫਾਇਰ ਬ੍ਰਿਗੇਡ ਵਾਲਿਆਂ ਨੂੰ ਕਿੰਨੇ ਕੁ ਵਜੇ ਕਾਲ ਕਰ ਦਿੱਤੀ ਗਈ ਸੀ?
ਫਾਇਰ ਬ੍ਰਿਗੇਡ 2 ਵਜੇ ਆ ਗਈ ਸੀਗੀ ਜੀ।
ਅੱਛਾ।
ਹਾਂ।
ਤੇ ਨੁਕਸਾਨ ਕਿੰਨਾ ਕੁ ਹੋਇਆ ਹੈ?
ਨੁਕਸਾਨ ਦੀ ਤਾਂ ਕੋਈ ਇਸ ਤਰ੍ਹਾਂ ਗਿਣਤੀ ਮਿੰਤੀ ਨਹੀਂ ਹੈਗੀ, ਉਹ ਤਾਂ ਦੀਪਕ ਜੀ ਦੱਸ ਸਕਦੇ ਆ। ਬਾਕੀ ਕੋਈ
2-3 ਕਰੋੜ ਦਾ ਘੱਟੋ ਘੱਟ ਮੰਨ ਕੇ ਚੱਲ ਸਕਦੇ?
ਦੇਖੋ, ਉਹੀ ਦੱਸ ਸਕਦੇ ਆ ਜੀ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾਗਾ। ਹਾਂ।
ਤੇ ਫਾਇਰ ਬ੍ਰਿਗੇਡ ਹੁਣ ਕੀ ਅੱਗ ਬੁਝ ਚੁੱਕੀ ਕਿ ਹਜੇ ਰਹਿੰਦੀ ਹੈ ਪੈਂਡਿੰਗ 'ਚ?
ਹਲੇ ਹੈਗੀ ਹੈ ਜੀ ਕੁਝ, ਸੈਕਿੰਡ ਫਸਟ ਫਲੋਰ ਤੇ ਕੁਝ ਰਹਿੰਦਾ ਹੈ ਹਲੇ ਕੁਝ ਬਾਕੀ।
ਲਗਭਗ 6-7 ਘੰਟੇ ਹੋ ਗਏ ਫਾਇਰ ਬ੍ਰਿਗੇਡ
2 ਵਜੇ ਤੋਂ ਲੱਗ ਲਓ ਜੀ ਤੁਸੀਂ, 2 ਵਜੇ ਤੋਂ ਹੁਣ ਟਾਈਮ ਕਿੰਨਾ ਹੋ ਗਿਆ ਕੋਈ?
8 ਵੱਜ ਗਏ।
8 ਵੱਜ ਗਏ ਜੀ, 6 ਘੰਟੇ ਹੋ ਗਏ ਜੀ। ਲਗਾਤਾਰ ਫਾਇਰ ਬ੍ਰਿਗੇਡਸ ਆ ਰਹੀਆਂ ਹੈਗੀਆਂ, ਆਪਣੀ ਕੋਸ਼ਿਸ਼ ਕਰ ਰਹੀਆਂ ਹੈਗੀਆਂ ਤੇ ਹਲੇ ਵੀ ਅੱਗ ਕੰਟਰੋਲ 'ਚ ਮੋਸਟਲੀ ਤਾਂ ਹੋ ਗਈ ਹੈ, ਪਰ ਹਲੇ ਕੁਝ ਹੈਗਾ ਬਾਕੀ ਹੈਗਾ ਫਸਟ ਫਲੋਰ ਤੇ।
ਮੇਰਾ ਨਾਮ ਵਰਿੰਦਰ ਸਿੰਘ।
ਹਾਂਜੀ ਸਰ, ਇਹ ਅੱਗ ਕਿੰਨੇ ਵਜੇ ਲੱਗੀ ਹੈ ਤੇ ਕਿੰਨੇ ਵਜੇ ਆਪਾਂ ਪਹੁੰਚ ਗਏ ਸੀ ਇੱਥੇ?
ਅੱਗ ਤਾਂ ਪਹਿਲਾਂ ਤਾਂ ਸਾਨੂੰ ਤਾਂ ਇਨਫੋਰਮੇਸ਼ਨ ਅੱਗ ਦੀ 2 ਵਜੇ ਮਿਲੀ ਹੈ 2 ਵਜੇ ਸਾਡੀ ਗੱਡੀ 2:05 ਤੇ ਇੱਥੇ 10 ਤੇ ਆ ਗਈ ਸੀ।
ਠੀਕ ਹੈ।
ਅੱਗ ਉਦੋਂ ਪਹਿਲਾਂ ਕਦੋਂ ਦੀ ਲੱਗੀ ਇਹ ਨਹੀਂ ਪਤਾ ਸਾਨੂੰ, ਇਹ ਤਾਂ ਮਾਲਕ ਦੱਸਣਗੇ ਜੀ।
ਓਕੇ, ਤੇ ਕੀ ਕਾਰਨ ਪਤਾ ਲੱਗਿਆ ਕੁਝ ਵੀ ਕੀ
ਇਹ ਕਾਰਨ ਕੁਝ ਨਹੀਂ ਪਤਾ ਲੱਗਾ, ਇਹ ਤਾਂ ਅੱਗ ਹੀ ਬੁਝਾ ਰਹੇ ਆ ਜੀ, ਕੋਈ ਸ਼ਾਰਟ ਸਰਕਟ ਹੀ ਹੋ ਸਕਦਾ।
ਤੇ ਕਿੰਨੀਆਂ ਗੱਡੀਆਂ ਆ ਗਈਆਂ ਇੱਥੇ ਵੀ ਅੱਗ ਬੁਝਾਉਣ ਦੇ ਲਈ?
ਗੱਡੀਆਂ ਸਟੇਸ਼ਨ ਤੋਂ ਸਾਡੀਆਂ ਸੱਤ ਭਰ ਭਰ ਕੇ ਵਾਰੀ ਵਾਰੀ ਆਈ ਜਾਂਦੀਆਂ, 15 ਕੁ ਗੱਡੀਆਂ ਹੋ ਗਈਆਂ।
15 ਕੁ ਗੱਡੀਆਂ ਹੋ ਗਈਆਂ ਤੇ ਲੇਕਿਨ ਅੱਗ ਬੁਝ ਚੁੱਕੀ ਹੁਣ?
ਅੱਗ ਬੁਝ ਕੇ ਧੂੰਆਂ ਧੂੰਆਂ ਰਹਿ ਗਿਆ ਜੀ।
ਅੱਛਾ, ਥੋੜਾ ਬਹੁਤ ਰਹਿ ਗਿਆ।